ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਨਕਮ ਟੈਕਸ ਵਿਭਾਗ ਵਿੱਚ canteen attendant ਦੀ ਭਰਤੀ ਨਿਕਲੀ ਹੈ, ਜਿਹਦੇ ਵਿੱਚ ਹਰ ਇੱਕ ਕੈਟਾਗਰੀ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ, ਚਾਹੇ ਉਹ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਹੋਣ ਜਾਂ OBC ਤੋਂ ਹੋਣ ਜਾਂ EWS category ਤੋਂ ਹੋਣ ਜਾਂ SC category ਤੋਂ ਜਾਂ ST category ਤੋਂ। ਇੱਥੇ ਤੱਕ ਕਿ ਫਿਜ਼ੀਕਲ ਹੈਂਡੀਕੈਪ ਲਈ ਵੀ ਇਹਦੇ ਵਿੱਚ ਸੀਟ ਅਵੇਲੇਬਲ ਹੈ। ਇਸ ਭਰਤੀ ਲਈ ਕੀ ਸੈਲਰੀ ਹੋਏਗੀ, ਕੀ ਏਜ ਮੰਗੀ ਗਈ ਹੈ ਤੇ ਜੋਬ ਲੋਕੇਸ਼ਨ ਕਿੱਥੇ ਹੋਏਗੀ, ਸਭ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਜਾਏਗੀ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਭਰਤੀਆਂ ਦੀ ਜਾਣਕਾਰੀ ਆਪ ਜੀ ਨੂੰ ਸਮੇਂ ਸਿਰ ਮਿਲ ਸਕੇ। ਤੇ ਹਾਂਜੀ, ਅਗਰ ਜਾਣਕਾਰੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਜਿਹੜੀ ਭਰਤੀ ਨਿਕਲੀ ਹੈ, canteen attendant ਦੀ ਨਿਕਲੀ ਹੈ ਤੇ ਇਹਦੇ ਲਈ ਕਿਸੇ ਐਕਸਪੀਰੀਅੰਸ ਦੀ ਜ਼ਰੂਰਤ ਨਹੀਂ ਹੈ। ਸਿਰਫ ਕੈਂਡੀਡੇਟ 10ਵੀਂ ਪਾਸ ਹੋਣਾ ਚਾਹੀਦਾ ਹੈ ਜਾਂ ਉਹਦੇ ਕੋਲ 10ਵੀਂ ਦੇ ਬਰਾਬਰ ਦੀ ਸਟੱਡੀ ਹੋਣੀ ਚਾਹੀਦੀ ਹੈ। ਤੇ ਇਸ ਭਰਤੀ ਲਈ ਜਿਹੜੀ ਤੁਹਾਨੂੰ ਸੈਲਰੀ ਹੈ, ਉਹ ਲੈਵਲ 1 ਦੀ ਤੁਹਾਨੂੰ ਪੇ ਮਿਲੇਗੀ, ਜੋ ਕਿ 18,000 ਤੋਂ ਲੈ ਕੇ 56,900 ਦੇ ਵਿੱਚ ਹੋਏਗੀ। ਤੇ ਇਹਦੇ ਲਈ ਜਿਹੜੀ ਜਨਰਲ ਕੈਂਡੀਡੇਟ ਨੇ, ਉਹ 18 ਤੋਂ 25 ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਕੀ ਜਿਹੜੇ ਵੀ ਗਵਰਨਮੈਂਟ ਸਰਵੈਂਟ ਨੇ, ਉਹਨਾਂ ਨੂੰ ਉਹ 40 ਸਾਲ ਤੱਕ ਅਪਲਾਈ ਕਰ ਸਕਦੇ ਨੇ ਤੇ ਬਾਕੀ ਜਿਹੜੇ SC ਜਾਂ BC ਨੇ, ਉਹਨਾਂ ਨੂੰ ਅਲੱਗ ਤੋਂ ਕੰਸੈਸ਼ਨ ਮਿਲੇਗੀ। canteen attendant ਦੀ ਪੋਸਟ ਲਈ ਕੁੱਲ ਟੋਟਲ 25 ਵੈਕੈਂਸੀਆਂ ਨਿਕਲੀਆਂ ਨੇ, ਜਿਹਦੇ ਵਿੱਚ ਜਨਰਲ ਦੀਆਂ 13 ਸੀਟਾਂ ਨੇ, OBC ਦੀਆਂ 6 ਨੇ, EWS category ਦੀਆਂ 2 ਨੇ ਤੇ SC category ਦੀਆਂ 3 ਨੇ ਤੇ ਜਿਹੜੀ ਸ਼ਡਿਊਲ ਟ੍ਰਾਈਬਸ ਨੇ, ਉਹਨਾਂ ਦੀ ਇੱਕ ਸੀਟ ਹੈ ਤੇ ਫਿਜ਼ੀਕਲ ਹੈਂਡੀਕੈਪ ਲਈ ਵੀ ਇੱਕ ਸੀਟ ਹੈ। ਇਸ ਭਰਤੀ ਲਈ ਜਿਹੜੇ ਫਾਰਮ ਨੇ, ਆਨਲਾਈਨ ਭਰੇ ਜਾ ਰਹੇ ਨੇ ਤੇ ਇਹਦੇ ਲਈ ਕੋਈ ਵੀ ਸਰਕਾਰੀ ਫੀਸ ਨਹੀਂ ਰੱਖੀ ਗਈ। ਚਾਹੇ ਜਨਰਲ ਕੈਟਾਗਰੀ ਕਿਉਂ ਨਾ ਹੋਏ, ਉਹਨਾਂ ਦੀ ਵੀ ਕੋਈ ਫੀਸ ਨਹੀਂ ਹੈ। ਜ਼ੀਰੋ ਫੀਸ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਤੇ ਹਾਂਜੀ, ਇਸ ਭਰਤੀ ਲਈ ਜਿਹੜੀ ਸਿਲੈਕਸ਼ਨ ਹੈ, ਉਹ ਪਹਿਲਾਂ ਤੁਹਾਡੇ ਨੰਬਰਾਂ ਦੇ ਬੇਸ ਤੇ ਕੀਤੀ ਜਾਏਗੀ। ਜਿਹੜੇ ਤੁਹਾਡੇ 10th ਦੇ ਜਿਹੜੇ ਮਾਰਕਸ ਹੋਣਗੇ, ਉਹਨਾਂ ਦੇ ਅਕੋਰਡਿੰਗ 500 ਕੈਂਡੀਡੇਟ ਚੁਣ ਲਿੱਤੇ ਜਾਣਗੇ। ਜਿਹੜੇ 500 ਸ਼ੋਰਟ ਲਿਸਟਡ ਕੈਂਡੀਡੇਟ ਹੋਣਗੇ, ਉਹਨਾਂ ਦਾ ਫਿਰ ਰਿਟਨ ਐਗਜ਼ਾਮ ਹੋਏਗਾ ਤੇ ਫਿਰ ਇਸ ਐਗਜ਼ਾਮ ਦੇ ਨੰਬਰਾਂ ਦੇ ਅਕੋਰਡਿੰਗ ਹੀ ਉਹਨਾਂ ਦੀ ਭਰਤੀ ਹੋਏਗੀ। ਇਹ ਜਿਹੜੇ ਫਾਰਮ ਨੇ, ਆਨਲਾਈਨ ਭਰੇ ਜਾ ਰਹੇ ਨੇ ਤੇ ਇਹਨਾਂ ਨੂੰ ਭਰਨ ਦੀ ਜਿਹੜੀ ਆਖਰੀ ਮਿਤੀ ਹੈ, ਉਹ 22 ਸਤੰਬਰ ਤੱਕ ਹੈ। ਤੁਸੀਂ 22 ਸਤੰਬਰ 11 ਵਜੇ ਤੱਕ ਇਹ ਫਾਰਮ ਭਰ ਸਕਦੇ ਹੋ। ਤੇ ਹਾਂਜੀ, ਜਿਹੜੇ ਸ਼ੋਰਟ ਲਿਸਟਡ ਕੈਂਡੀਡੇਟ ਚੁਣਨੇ ਨੇ, ਉਹਨਾਂ ਦੀ ਜਿਹੜੀ ਲਿਸਟ ਹੈ, 1 ਅਕਤੂਬਰ ਤੱਕ ਆ ਜਾਏਗੀ ਤੇ ਜਿਹੜਾ ਦੁਬਾਰਾ ਰਿਟਨ ਟੈਸਟ ਹੋਏਗਾ, ਉਹ 6 ਅਕਤੂਬਰ ਨੂੰ ਤੁਹਾਡਾ ਰਿਟਨ ਟੈਸਟ ਹੋਏਗਾ ਤੇ ਇਹਦਾ ਜਿਹੜਾ ਐਗਜ਼ਾਮ ਸੈਂਟਰ ਹੈ, ਉਹ Chennai ਬਣੇਗਾ। ਤੇ ਜਿਨ੍ਹਾਂ ਨੇ ਵੀ ਇਸ ਪੋਸਟ ਲਈ ਅਪਲਾਈ ਕਰਨਾ ਹੋਏ, ਉਹਨਾਂ ਨੂੰ ਜਿਹੜਾ ਐਗਜ਼ਾਮ ਦੇਣ ਵਾਸਤੇ Chennai ਜਾਣਾ ਪਏਗਾ। ਤੇ ਇਸ ਜੋਬ ਦੀ ਜਿਹੜੀ ਲੋਕੇਸ਼ਨ ਹੈ, ਜਿੰਨੇ ਵੀ ਸਿਲੈਕਟਡ ਕੈਂਡੀਡੇਟ ਹੋਣਗੇ, ਉਹਨਾਂ ਦੀ ਜਿਹੜੀ ਜੋਬ ਲੋਕੇਸ਼ਨ ਹੋਏਗੀ, ਇਨਕਮ ਟੈਕਸ ਵਿਭਾਗ ਤਮਿਲਨਾਡੂ ਤੇ ਪੌਂਡੀਚੇਰੀ ਦੇ ਜਿਹੜੇ ਅੰਡਰ ਆਉਂਦੇ ਹੋਣਗੇ ਖੇਤਰ, ਉਹਨਾਂ ਵਿੱਚ ਹੋਏਗੀ। ਅਗਰ ਤੁਸੀਂ ਇਸ ਜੋਬ ਦਾ ਫਾਰਮ ਖੁਦ ਭਰਨਾ ਚਾਹੁੰਦੇ ਹੋ ਤੇ ਤੁਹਾਨੂੰ ਕਿਸੇ ਸਾਈਟ ਲਿੰਕ ਦੀ ਜ਼ਰੂਰਤ ਆ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਤੁਹਾਨੂੰ ਸਾਈਟ ਦਾ ਲਿੰਕ ਦੇ ਦਿੱਤਾ ਜਾਏਗਾ। ਇਸ ਭਰਤੀ ਦੀ ਕੋਈ ਐਗਜ਼ਾਮ ਫੀਸ ਨਹੀਂ ਹੈ, 10ਵੀਂ ਦੇ ਬੇਸ ਦੇ ਉੱਤੇ ਭਰਤੀ ਹੈ। ਸੋ ਜੋ ਵੀ ਕੈਂਡੀਡੇਟ ਇਹਨੂੰ ਅਪਲਾਈ ਕਰਨਾ ਚਾਹੁੰਦੇ ਨੇ, ਉਹ ਫਾਰਮ ਭਰ ਲੈਣ ਤੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਕੰਮ ਆ ਸਕੇ। ਧੰਨਵਾਦ ਜੀ।